ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਲਓ ਜੀ, ਚੈਨਲ ਕਰਿਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਅਜੇ। ਤੇ ਅੱਜ ਦਾ ਵੀਡੀਓ ਵਲੌਗ ਲੈ ਕੇ ਆਏ ਹਾਂ ਜੀ ਆਪਾਂ ਪੰਜਾਬੀ ਸਭਿਆਚਾਰ, ਕਪਾਹ ਵਾਲਾ ਵੇਲਣਾ। ਇਹ ਕਪਾਹ ਵਾਲਾ ਵੇਲਣਾ ਜੀ, ਇਹ ਐਦਾਂ ਚੱਲਦਾ ਹੁੰਦਾ ਸੀਗਾ। ਤੇ ਅਗਰ ਇਹ ਤੁਸੀਂ ਦੇਖ ਲਓ ਹੁਣ ਕਿੱਦਾਂ ਦਾ, ਅਗਰ ਇਹ ਵੇਲਣਾ ਤੁਹਾਡੇ ਘਰ ਵੀ ਪਿਆ, ਤੁਸੀਂ ਠੀਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡਾ ਨੰਬਰ ਨੋਟ ਕਰੋ ਜੀ। ਸਾਡਾ ਨੰਬਰ ਹੈਗਾ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ, ਪੰਜਾਬੀ ਵਿਰਸੇ ਵਾਲੇ। ਤੇ ਨੰਬਰ ਨੋਟ ਕਰ ਲਓ, 8264144620। ਅਗਰ ਇੱਦਾਂ ਦਾ ਲੱਕੜ ਦਾ ਵੇਲਣਾ ਪਿਆ ਤੁਹਾਡੇ, ਕਪਾਹ ਵਾਲਾ ਵੇਲਣਾ, ਇੱਥੋਂ ਦੀ ਕਪਾਹ, ਇੱਧਰ ਦੀ ਕਪਾਹ ਪਾਈ ਜਾਂਦੀ ਸੀਗੀ ਤੇ ਇਹਨੂੰ ਚਲਾ ਕੇ ਇੱਧਰ ਕਪਾਹ ਰੂੰ ਨਿਕਲਦੀ ਸੀ ਤੇ ਇੱਧਰ ਕਪਾਹ ਵਾਲੇ ਜਿਹੜੇ ਵੜੇਵੇਂ ਹੁੰਦੇ ਆ, ਇੱਧਰ ਵੜੇਵੇਂ ਨਿਕਲਦੇ ਸੀਗੇ। ਅਗਰ ਤੁਹਾਡੇ ਘਰ ਪਿਆ ਇਹ, ਤੁਸੀਂ ਠੀਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਇਹਨੂੰ ਤਿਆਰ ਕਰਵਾਉਣਾ, ਯਾਦਗਾਰੀ ਲਈ ਰੱਖਣਾ, ਤੁਹਾਡੇ ਘਰੇ ਪਿਆ ਇਹ ਚੱਲਦਾ ਨਹੀਂ, ਜਾਮ ਹੋਇਆ ਹੋਇਆ, ਕੋਈ ਇਹਦਾ ਪੀਸ ਖਰਾਬ ਆ, ਤੁਸੀਂ ਸਾਡੇ ਕੋਲੇ ਲੈ ਕੇ ਆਵੋ, ਆਪਾਂ ਇਹਨੂੰ ਪ੍ਰੋਪਰ ਠੀਕ ਕਰਕੇ ਤੁਹਾਨੂੰ ਚੱਲਦਾ ਕਰਕੇ ਦੇਵਾਂਗੇ ਜੀ। ਤੁਹਾਨੂੰ ਇੱਦਾਂ ਚੱਲਦਾ ਕਰਕੇ, ਵਰਕ ਕਰਦਾ ਕਰਕੇ ਦੇਵਾਂਗੇ। ਅਗਰ ਤੁਹਾਡੇ ਘਰ ਇੱਦਾਂ ਦਾ ਕਪਾਹ ਵਾਲਾ ਵੇਲਣਾ ਪਿਆ, ਪੁਰਾਣੇ ਸਮਿਆਂ ਦੇ ਵਿੱਚ ਪਹਿਲਾਂ ਘਰੇ ਖੱਤੇ ਚੋਂ ਕਪਾਹ ਚੁੱਕ ਕੇ, ਨਰਮਾ ਜਿਹੜਾ ਚੁੱਕਦੇ ਹੁੰਦੇ ਸੀਗੇ, ਉਹ ਘਰੇ ਲਿਆ ਕੇ ਇੱਦਾਂ ਇੱਥੋਂ ਦੀ ਰੂੰ ਪਾਉਂਦੇ ਸੀਗੇ ਕਪਾਹ, ਤੇ ਇੱਥੋਂ ਦੀ ਰੂੰ ਨਿਕਲੀ ਜਾਂਦੀ ਸੀ ਤੇ ਇੱਧਰ ਦੀ ਵੜੇਵੇਂ ਕਪਾਹ ਵਾਲੇ ਨਿਕਲੀ ਜਾਂਦੇ ਸੀਗੇ। ਆਪਣੀ ਯਾਦਗਾਰੀ ਲਈ ਰੱਖਣ ਲਈ, ਬੱਚਿਆਂ ਨੂੰ ਦਿਖਾਉਣ ਲਈ ਵੀ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਕਪਾਹ ਕਿਵੇਂ, ਰੂੰ ਕਿਵੇਂ ਬਣਾਉਂਦੇ ਹੁੰਦੇ ਸੀ, ਵੜੇਵੇਂ ਕਿਵੇਂ ਕੱਢਦੇ ਹੁੰਦੇ ਸੀ ਕਪਾਹ ਦੇ ਵਿੱਚੋਂ। ਆਪਣੇ ਬੱਚਿਆਂ ਨੂੰ ਦਿਖਾਉਣ ਦੇ ਲਈ ਤੁਸੀਂ ਆਪਣਾ ਕਪਾਹ ਵਾਲਾ ਵੇਲਣਾ ਸਾਡੇ ਕੋਲੋਂ ਠੀਕ ਕਰਵਾ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ ਜੀ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ ਪਿੰਡ ਜੋਧਾਂ ਦੇ ਵਿੱਚ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ, ਪੰਜਾਬੀ ਵਿਰਸੇ ਵਾਲੇ। ਹੋਰ ਵੀ ਕੋਈ ਵੀ ਚੀਜ਼ ਆ ਤੁਹਾਡੇ ਘਰੇ, ਚਰਖਾ ਪਿਆ ਟੁੱਟਿਆ ਹੋਇਆ, ਮਾਲ ਪੈਣ ਵਾਲੀ ਆ ਜਾਂ ਉਹਦਾ ਤਕਲਾ ਪੈਣ ਵਾਲਾ, ਤੁਸੀਂ ਸਾਡੇ ਕੋਲੇ ਲੈ ਕੇ ਆਓ, ਆਪਾਂ ਉਹਨੂੰ ਪ੍ਰੋਪਰ ਚੱਲਦਾ ਕਰਕੇ, ਵਰਕ ਕਰਦਾ ਕਰਕੇ ਦੇਵਾਂਗੇ। ਉਹਦੇ ਨਾਲ ਤੁਸੀਂ ਚਾਹੇ ਵਰਕ ਕਰੋ ਜਾਂ ਤੁਸੀਂ ਉਹਨੂੰ ਉੱਦਾਂ ਘਰੇ ਰੱਖੋ, ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦਿਖਾਉਣ ਵਾਸਤੇ ਇਹ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਸਾਂਭ ਕੇ ਰੱਖੋ ਜੀ ਤੇ ਚੱਲਦੀਆਂ ਕਰਕੇ ਰੱਖੋ, ਤਾਂ ਕਿ ਬੱਚਿਆਂ ਨੂੰ ਆਪਾਂ ਚਲਾ ਕੇ ਦਿਖਾ ਸਕੀਏ ਵੀ ਇਹ ਚੀਜ਼ਾਂ ਇੱਦਾਂ ਵਰਕ ਕਰਦੀਆਂ ਹੁੰਦੀਆਂ ਸੀਗੀਆਂ।
ਤੇ ਨੰਬਰ ਆਪਣਾ ਨੋਟ ਕਰ ਲਓ ਫੇਰ ਇੱਕ ਵਾਰੀ, 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਅਗਰ ਤੁਹਾਡੇ ਘਰੇ ਸੰਦੂਖ ਪਿਆ, ਤੁਸੀਂ ਸੰਦੂਖ ਤਿਆਰ ਕਰਵਾਉਣਾ, ਤੁਸੀਂ ਸੰਦੂਖ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਸੰਦੂਖ ਸੇਲ ਕਰਨਾ, ਤੁਸੀਂ ਸਾਡੇ ਨਾਲ ਗੱਲ ਕਰਕੇ ਸੇਲ ਕਰ ਸਕਦੇ ਹੋ। ਅਗਰ ਸਾਡੇ ਕੋਲੋਂ ਸੰਦੂਖ ਖਰੀਦਣਾ, ਤੁਸੀਂ ਸਾਡੇ ਕੋਲੋਂ ਸੰਦੂਖ ਤਿਆਰ ਕੀਤਾ ਹੋਇਆ ਖਰੀਦ ਸਕਦੇ ਹੋ। ਅਗਰ ਤੁਸੀਂ ਚਰਖਾ ਤਿਆਰ ਕਰਵਾਉਣਾ, ਚਰਖਾ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਚਰਖਾ ਸੇਲ ਕਰਨਾ, ਸੇਲ ਵੀ ਕਰ ਸਕਦੇ ਹੋ। ਅਗਰ ਤੁਸੀਂ ਚਰਖਾ ਸਾਡੇ ਕੋਲੋਂ ਖਰੀਦਣਾ, ਤੁਸੀਂ ਚਰਖਾ ਵੀ ਖਰੀਦ ਸਕਦੇ ਹੋ। ਸੋ ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ, ਪਿੰਡ ਜੋਧਾਂ ਜੀ, ਜ਼ਿਲ੍ਹਾ ਲੁਧਿਆਣਾ ਜੀ। ਨੰਬਰ ਫੇਰ ਨੋਟ ਕਰ ਲਓ, 8264144620। ਆਉਣ ਵਾਲੀ ਵੀਡੀਓ ਨੂੰ ਦੇਖਣ ਦੇ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ, ਨਾਲ ਹੀ ਬੈਲ ਦਾ ਬਟਨ ਦਬਾਓ ਤਾਂ ਕਿ ਵੀਡੀਓ ਅਪਲੋਡ ਹੋਣ ਅਨੁਸਾਰ ਤੁਹਾਡੇ YouTube channel ਤੇ, ਤੁਹਾਡੇ ਫੋਨ ਤੇ ਆਪਣੇ ਵੀਡੀਓ ਦੀ ਨੋਟੀਫਿਕੇਸ਼ਨ ਆ ਜਾਇਆ ਕਰੂਗੀ। ਤੁਸੀਂ ਆਪਣੀ ਵੀਡੀਓ ਖੋਲ੍ਹ ਕੇ ਜਦੇ ਦੇਖ ਸਕਦੇ ਹੋ ਜੀ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ।